ਹਾਂ, ਆਪਣੇ ਵਾਸਤੇ ਇੱਕ ਆਹ ਤੇ ਇੱਕ ਉਹ। ਲਿੱਸੀਆਂ ਤਾਂ ਰਾਜੀਆਂ ਹੋ ਜਾਣਗੀਆਂ ਚੀਜ਼ਾਂ ਐ, ਅੱਗੇ ਤੇਰੀ ਮਰਜ਼ੀ ਹੈ, ਧੱਕੇ ਨਾਲ ਨਹੀਂ। ਜੋੜੀ ਇਕੱਠੀ ਤੋੜ ਕੇ ਦਿਖਾ ਮਾੜੀ ਜੀ।
ਪਿਓਰ ਕਾਲੀ ਕਾਲੀ ਤਾਂ ਆਪਣੇ ਕੋਲ ਹੈ ਹੀ ਇੱਕ ਹੋਰ। ਇਹ ਦੋ ਦੋ ਬੱਚੇ ਆ।
ਨਾ, ਉਰਲੇ ਮਗਰ ਦੋ ਆ, ਪਰਲੀ ਨਾਲ ਇੱਕ ਆ।
ਦੇਖ ਲੈ ਯਾਰ।
ਹੈਂ? ਇੱਕ ਲੈ ਲਓ, ਦੋ ਲੈ ਲਓ, ਜਿਵੇਂ ਜਿਵੇਂ ਥੋੜਾ ਆ ਵੱਡੀ ਲੈ ਲਈਏ। ਜੋੜੀ ਚ ਭਾਅ ਹੋ ਠੀਕ ਹੋ ਜਾਂਦਾ, ਜੋੜੀ ਚ ਭਾਅ ਠੀਕ ਹੋ ਜਾਂਦਾ।
ਪਹਿਲੇ।
ਆਹ ਤੇ ਆਹ, ਇੱਕ ਸ਼ੇਰਾ ਇੱਕ ਕਾਲਾ।
ਹੂੰ ਵੀਰੇ। ਹਾਂ ਜੀ।
ਹਾਂ, ਆ ਦੋ ਬੱਚੇ ਆ ਇਹਦੇ।
ਲਓ ਬੱਚੇ, ਇਹਨੂੰ ਹਫਤਾ ਹੀ ਹੋਇਆ ਹੋਊਗਾ ਜੀ ਹਜੇ, ਹਫ਼ਤੇ ਦਿਨ ਸੱਤ ਹਫਤੇ, ਹਾਂ, ਪੰਜ ਚਾਰ ਦਿਨ ਦੀ ਹਫਤਾ ਮੰਨ ਲਾ ਬਸ।
ਹਫਤਾ ਵੀ ਨੂੰ ਤਿੰਨ ਚਾਰ ਦਿਨ ਆ ਸਾਰੇ ਮਸਾਂ। ਕੱਲੀ ਦਾ ਕਿੰਨਾ ਹੈ ਈਦੂ?
ਹੈ ਜੀ, ਕੱਲੀ ਦਾ ਪੈਂਤੀ ਹਜ਼ਾਰ ਬਾਈ।
ਕੱਲੀ ਦਾ ਫਿਰ ਉਹ ਉਹ ਵੀਹ ਦੀ ਰਹਿ ਗਈ ਕਿ ਪੰਦਰਾਂ ਦੀ ਰਹਿ ਗਈ ਉਹ?
ਜਿਵੇਂ ਮਰਜ਼ੀ ਲਾ ਲਾ, ਜਿਵੇਂ ਮਰਜ਼ੀ ਲਾ ਲਾ।
ਹਾਂ, ਪਚਵੰਜਾ ਤਾਂ ਮੰਗੀ ਹੈ, ਫਿਰ ਮੈਂ ਤੋੜਨੇ ਵੀ ਹੈ, ਫਿਰ ਤਾਂ ਉਹ ਬਾਰਾਂ ਤੇਰਾਂ ਹਜ਼ਾਰ ਦੀ ਰਹਿ ਗਈ ਤਾਂ ਹਿਸਾਬ ਚ ਫਿਰ।
ਤੁਸੀਂ ਦੇਖੋ,
ਕੱਲੀ ਲੈ ਲਈਏ ਫਿਰ।
ਜੋੜੀ ਅੱਗੇ ਪਚਵੰਜਾ
ਹੂੰ।
ਤੇ ਉਹਦੇ ਤੇ ਡੱਬੇ ਜਿਹੇ ਕਿਹੜੇ, ਉਹਦੇ ਕਿਹੜੇ ਬੱਚੇ ਆ?
ਉਹਦਾ ਇੱਥੇ ਇੱਕ
ਉਹਦਾ ਬੱਚਾ ਕਿਹੜਾ ਹੈਗਾ? ਦੇਖੀ।
ਇਹ ਇਹ ਨਹੀਂ ਹੈਗਾ ਉਹਦਾ, ਥੱਲੇ ਆ ਉਹਦਾ ਤਾਂ ਇੱਥੇ। ਇੱਥੇ ਉਹ ਫਿਰਦਾ ਉਹਦਾ, ਉਹ ਪਹਿਲਾਂ, ਹਾਂ, ਉਹ ਬੱਕਰਾ
ਕਿਹੜਾ? ਉਹ
ਆ ਦੋ ਮਹੀਨੇ
ਨੇੜੇ ਦੀ ਨੇ ਬਈ ਯਾਰ, ਸੱਜਣਾ ਦਾ ਬੱਕਰਾ।
ਦੁਬਾਰੇ ਤਾਂ ਨਹੀਂ ਅਜੇ ਮਿਲਾਈ?
ਨਹੀਂ ਯਾਰ, ਦੁਬਾਰੇ ਨਹੀਂ ਹਜੇ ਕਰਾਈਆਂ।
ਬੱਚਾ ਵੀ ਤਿਆਰ ਹੈ।
ਹੁਣ ਦੁੱਧ ਦੱਧ ਪਾਉਣ ਦਾ ਟਾਈਮ ਆ, ਹੁਣ ਕਾਹਤੋਂ ਕਰਾਵਾਂਗੇ ਯਾਰ।
ਦੋਨਾਂ ਦਾ ਪਚਵੰਜਾ ਹਜ਼ਾਰ ਆ।
ਹੈ ਜੀ।
ਵਾਹ, ਫਿਰ ਉਹੀ ਤਾਂ ਹੀ ਤਾਂ ਜੋ ਜੋੜੀ 'ਚ ਸਸਤਾ ਪੈਂਦਾ ਹੁੰਦਾ ਕੰਮ।
ਈਦੂ ਆ ਵੀਰੇ,
ਤੂੰ ਇਹ ਜੋੜੀ ਪਾ ਲੈ, ਕਾਲੀਆਂ ਆਪਾਂ ਫੇਰ ਲੈ ਲਾਂਗੇ, ਕਿਹੜੇ ਇੰਨੇ ਕਿੰਨਾ ਸਰਜੂ ਤੇਰਾ ਜੀ।
ਈਦੂ ਈਦੂ
ਆਹ ਕੱਲਾ ਹੀ ਹੈ, ਚੱਕਰ ਤਾਂ ਆਹੀ ਹੈ।
ਬਾਕੀ ਆਪਣਾ ਮਨ ਬਣਾ।
ਮਨ ਤਾਂ ਪਹਿਲੇ ਨਹੀਂ ਕਰਨਾ ਤੈਨੂੰ, ਮਨ ਬਣਾ ਉਹਦਾ।
ਬੱਕਰੀਆਂ ਸੀ।
ਇਹਨੂੰ ਕੱਢ ਪਰਾਂ।
ਹਾਂ ਜੀ।
ਤੂੰ ਵੇਚੇਂਗਾ ਕਿ ਵੇਚੂਗਾ?
ਕੋਈ ਮੈਂ ਵੇਚ ਦੂ ਕੋਈ ਨੀ।
ਜੋੜੀ ਦੱਸ ਕਿੰਨੇ ਦੀ ਹੈ?
ਮੈਂ ਤਾਂ ਦੱਸਤਾ, ਤੁਸੀਂ ਦੱਸੋ, ਤੁਸੀਂ ਦੱਸਣਾ ਹੁਣ ਯਾਰ, ਤੁਸੀਂ ਤਾਂ ਕੋਈ ਕਹਿਆ ਨਹੀਂ ਕਿਉਂ ਵੀ।
ਮੁੱਲ ਸੁਣ ਲਿਆ।
ਹਾਂ ਜੋੜੀ ਦਾ, ਹਾਂ ਇਹ ਕਹਿ ਦੋ ਨਾ ਕੋਈ ਸਾਈ ਫੜਾ ਦੇ, ਗੁੱਸਾ ਕਾਹਦਾ ਸਭ ਕੋਈ।
ਜੋੜੀ ਦਾ ਜੀ ਚੱਲੋ ਤੁਸੀਂ ਸਾਡਾ ਫਿਰ ਗੁੱਸਾ ਕਰੋਗੇ।
ਹਾਂ
ਪੈਂਤੀ ਹਜ਼ਾਰ ਦੀ ਜੋੜੀ ਕਹਿੰਦੇ ਆ ਜੀ।
ਠੀਕ ਹੈ, ਕੋਈ ਨਹੀਂ,
ਫੇਰ ਹੁਣ ਤੂੰ ਦੱਸ।
ਚਾਹੇ ਵੀ ਚਾਹੇ ਵੀਹ ਲਾਓ ਭਾਈ, ਕਿਉਂ ਭਾਈ ਐ ਬਣਨਾ ਨਹੀਂ ਵੀਹ ਦਾ, ਕੀ ਫਾਇਦਾ ਐ ਭਗਾਈ ਦਾ ਯਾਰ।
ਚੱਲ ਤੂੰ ਦੱਸ ਫਿਰ, ਚੱਲ ਤੂੰ ਦੱਸ ਫਿਰ, ਤੂੰ ਦੱਸ ਫਿਰ। ਕੋਈ ਨਹੀਂ, ਫੇਰ ਕੀ ਹੋ ਗਿਆ?
ਭਕਾਈ ਕਰਨ ਤਾਂ ਆਏ ਆ, ਭਕਾਈ ਕਰਾਂਗੇ ਤਾਂ ਹੀ ਕੁਝ ਬਣੂਗਾ।
ਫੇਰ ਹੀ ਬਣਨਾ ਆਪਾਂ ਨੂੰ ਕੁਝ, ਭਕਾਈ ਤੋਂ ਬਿਨਾਂ ਆਪਾਂ ਨੂੰ, ਆਪਾਂ ਕਿਹੜਾ ਜੱਜ ਲੱਗੇ ਵੀ ਕੁਰਸੀ ਤੇ।
ਵੀਰੇ ਪੰਜ ਨਾਗ ਨੇ, ਤੂੰ ਆਪ ਹੀ ਦੇਖ ਲੈ ਖਾਣਾ, ਪੰਜ ਨਾਗ ਨੇ ਭੈਣੇ।
ਪੈਣੇ ਤਾਂ
ਹੂੰ, ਲੈ ਦੱਸ, ਪੰਜ ਨਗ ਤਿਆਰ ਹੀ ਹੈ
ਹਾਂ, ਤਿਆਰ ਹੀ ਹੋਣਗੇ, ਸਾਂਭਾਂਗੇ ਤਿਆਰ ਹੋ ਜਾਣਗੇ ਬਸ ਬਸ।
ਫਿਰ ਸਾਂਭਣ ਤੇ ਹੋਊਗਾ ਕੁਝ ਖਾਣਗੇ ਪੱਲਿਓਂ ਫੇਰ ਹੀ ਹੋਣਗੇ ਕਿ ਐਂ ਹੋ ਜਾਣਗੇ?
ਹਾਂ, ਲੈ ਫੜ।
ਕਿੰਨੇ ਦੀ ਕਰਦੇ ਹੁਣ ਜੋੜੀ ਮੈਨੂੰ ਐ ਦੱਸ।
ਨਹੀਂ, ਬੜਾ ਫਰਕ ਆ ਵੀਰੇ, ਟੀਚਰਾਂ ਕਰਦਾ ਟੀਚਰਾਂ ਕਰਦਾ।
ਫਰਕ ਕੱਢਿਆ ਨਿਕਲੂਗਾ। ਨਹੀਂ ਤੇ- ਅੱਛਾ ਟਿਚਣਾ ਕਰਨਾ ਹੈ ਇੱਥੇ।
ਹੋਰ ਹੁਣ
ਜਦ ਬਰਾਬਰ ਦੇ ਬੰਦੇ ਆ ਭਲਾ ਆਪਾਂ ਜਵਾਕ ਆ ਕੋਈ ਟਿਚਣਾ ਕਰਾਂਗੇ ਭਲਾ।
ਕਿਉਂ ਵੀ ਜਰਾ ਟੀਚਰ ਹੀ ਨੇ।
ਨਹੀਂ ਨਹੀਂ ਬਰਾਬਰ ਤੂੰ
ਚੱਲ ਤੁਸੀਂ ਪੱਕਾ ਜਿਹਾ ਲਾ
ਹਾਂ, ਐਵੇਂ ਕਿ
ਪੱਕਾ ਰਾਹ ਦੇ ਦੇ। ਚੱਲ ਤੂੰ ਦੱਸ, ਮੈਨੂੰ ਲੱਗਦਾ ਇਹ ਬੰਦਾ ਥੋੜਾ ਜਿਹਾ ਅੜਬਾ ਹੈ।
ਨਾ ਨਾ
ਦੱਸ ਦੇ, ਪੱਕੀ ਗੱਲ ਦੱਸ ਦੇ।
ਘੱਟ ਦੇ ਦੋ ਹਜ਼ਾਰ ਖੰਡ ਯਾਰ।
ਉਹ ਯਾਰ ਇਹਨਾਂ ਗੱਲਾਂ ਜਦਾਵਾਂ ਕੋਈ ਦੱਸ ਆ- ਆਪ ਤੂੰ ਸਹੀ ਤੂੰ
ਨਹੀਂ, ਵੇਚਣ ਵਾਲੀ ਗੱਲ ਜੀ ਦੱਸ ਦੇ ਯਾਰ, ਕੋਈ ਗੱਲ
ਫਿਰ
ਤੂੰ ਵੇਚਣ ਵਾਲੀ ਗੱਲ ਦੱਸ।
ਨਹੀਂ ਦੱਸ।
ਫਿਰ ਹੁਣ ਪੱਕਾ ਮੁੱਲ ਹੋਣਗੇ ਦੱਸ ਦਿਆਂਗੇ ਯਾਰ, ਚਿਰਾਗ ਹੋਣੀ ਤਾਂ
ਕੋਈ ਦੱਸੇਗਾ ਵੀ ਕੁਛ?
ਦੋ ਹਜ਼ਾਰ ਘੱਟ ਲੈ ਜਾ ਲੈ ਬਸ।
ਇਹ ਤੂੰ ਗੱਲ ਆ ਯਾਰ ਕੋਈ ਲੈ ਦੱਸ, ਪਚਵੰਜਾ ਜਾਂ
ਫਿਰ ਹੋਰ ਹੁਣ ਦੱਸ। ਹੈਂ,
ਕਿੰਨੇ ਮੰਗੇ ਜੀ?
ਦੋ ਹਜ਼ਾਰ ਘੱਟ ਕੋਈ ਗੱਲ ਬਣੀ ਇਹ?
ਹੋਰ ਫਿਰ ਹੁਣ ਕਿੰਨਾ ਕੁ ਬਾਹਲਾ ਬੱਟਾ ਦਾ ਨਹੀਂ।
ਉਹ ਜਿਹੜਾ ਕੋਈ ਬੱਟਾ ਤੂੰ ਸਾਰਾ ਮੈਨੂੰ ਐ ਕੱਢ ਕੇ ਰੱਖ ਦੇ ਐ ਤਲੀ ਦੇ
ਹਾਂ, ਬਸ ਨਹੀਂ ਨਿਕਲਣਾ ਬਾਹਲਾ। ਆਪ ਤਾਂ ਉਹ ਕਹਿੰਦੇ ਨੀ ਲੱਕੀ ਯਾਰ ਮੈਨੂੰ ਕਹੇ।
ਚਾਲੀ ਜੋਗੀ ਅੰਦਰ ਆ, ਚਲਾ ਜਾ।
ਨਹੀਂ ਵੀਰੇ, ਚਾਲੀ ਤੋਂ ਹੁੰਦਾ ਨਹੀਂ।
ਪੈਂਤੀ ਤੋਂ ਮੈਂ ਕਹਿਣਾ ਸਿੱਧਾ ਹੀ ਕਹਿ ਤੈਨੂੰ ਕਹਤਾ ਵੀ ਚਾਲੀ ਜੋਗੀ ਅੰਦਰ ਆ ਚੱਲ।
ਨਹੀਂ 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 ਨਹੀਂ, ਚਾਲੀ ਤੋਂ ਨਹੀਂ ਹੁੰਦਾ ਵੀਰੇ, ਤੂੰ ਬਾਹਲੀ ਦੂਰ ਕਰ।
ਕਿੰਨੇ ਤੋਂ ਹੋਊਗਾ?
ਫੇਰ ਨਹੀਂ ਬਣਨਾ ਹੈ, ਬਣਨਾ ਨਹੀਂ।
ਕਿੰਨੇ ਦੀਆਂ ਬਣ ਕਿੰਨੇ ਦੀਆਂ ਬਣਨਗੀਆਂ? ਕਿੰਨੇ ਦੀਆਂ ਬਣਨਗੀਆਂ?
ਉੱਪਰਲੇ ਚੱਕਦੇ ਯਾਰ, ਪੂਰੇ ਪੰਜਾਹ ਦੀ ਕਰਦੇ ਯਾਰ। ਹੋਰ ਬਸ, ਹੋਰ ਹੋਰ
ਨਹੀਂ ਬਣਨੀ ਗੱਲ ਨਹੀਂ
ਹਾਂ,
ਸਹੀ ਗੱਲ
ਪੰਜਾਹ ਦੇ ਨਹੀਂ
ਚੱਲ ਫਿਰ ਕੋਈ ਨਹੀਂ, ਰਹਿਣ ਦੇ।
ਬਣਨੀ ਗੱਲ।
ਹਾਂ, ਨਹੀਂ ਮੈਂ ਕਿਹਾ ਵੀਰੇ ਨਹੀਂ।
ਚੱਲ ਪੂਰੇ ਚਾਲੀ ਦੀਆਂ ਦੇ ਇੱਕ ਉੱਤੇ ਆਏ ਸਿਰ ਕੋ ਮਾਰ ਲਗਾ ਕਸਰ ਵਾਲਿਆਂ ਵਾਂਗੂ, ਜਿਵੇਂ
ਫੇਰ ਹੀ ਮਾਰਾ ਮੂੰ।
ਚੱਲ ਲਿਖਾਈ ਕਰਾ ਦੂ ਯਾਰ ਇਹਨਾਂ ਦੋਨਾਂ ਬੱਕਰੀਆਂ ਲਿਖਾਈ ਕਰਾ ਦੂ ਇਹ ਪੰਜਾਹ ਚ
ਕਸਰ ਆਈ ਹੁੰਦੀ ਆ। ਕੀ
ਉਹ ਬਚ ਯਾਰ,
ਕਿ ਨਹੀਂ?
ਉਹ ਲਿਖਾਈ ਅਸੀਂ ਕਰਾ
ਕਟੀ ਕਰਾਓ
ਠੀਕ ਹੈ ਜੀ ਤੂੰ
ਇਕਤਾਲੀ ਜੋ ਅਸੀਂ ਕਰਾ ਦਾਂਗੇ, ਨਾਲ
ਲਾਂਗੇ ਆਪਣੀ।
ਨਾ।
ਕਿਰਾਇਆ ਦੇ ਦਾਂਗੇ,
ਲੈ
ਨਹੀਂ ਸੌਦਾ ਤਾਂ ਹੀ ਹੋਊ ਫਿਰ ਕਰੇ ਤੂੰ
ਬੱਕਰੀਆਂ ਦਾ ਆ ਖੜੀਆਂ ਬਾਈ, ਇੱਕ ਤਾਂ ਆ ਖੜੀ ਆ ਬਾਈ, ਇੱਕ ਆ ਖੜੀ ਆ।
ਨਾਲ ਕਿਰਾਇਆ ਦੇ ਦਾਂਗੇ ਗੱਡੀ ਦਾ। ਦੋਨੇ ਸ਼ੇਰੀਆਂ ਯਾਰ।
ਕਰਦੇ ਸਾਹਮਣੇ
ਆ ਦੇ।
ਈਦੂ ਨੇ ਮੇਰੇ ਨਾਲ ਸੌਦਾ ਕਰਦਾ ਨਹੀਂ ਹੁੰਦਾ ਸੱਚੀ ਗੱਲ।
ਓ ਯਾਰ ਤੂੰ ਲਾਉਂਦਾ ਨਹੀਂ ਪੈਸੇ ਐਵੇਂ ਤੂੰ ਕਸਾਈਆਂ ਬੜੀਆਂ ਕਰ।
ਹੋਰ ਯਾਰ ਮੈਂ ਮਾਰਨ ਵਾਲਾ ਉਹਨਾਂ ਵੀ ਚੱਲ
ਨਹੀਂ ਮਾਂ ਨਾਲ ਦਾ ਕਰਦਾ, ਪਸ਼ੂ ਵੀ ਦੇਖਿਆ ਕਰ ਵਾ, ਖਰੇ ਪਸ਼ੂ ਨੇ ਬਾਈ, ਉਵੇਂ ਨਹੀਂ ਹੈਗੇ।
ਲੱਸੇ ਕਿੰਨੇ ਆ ਉਹ ਨਹੀਂ ਦੇਖਦਾ।
ਲਿੱਸੇ ਦਾ ਹੁਣ ਝੜ ਲੱਗਿਆ ਪਿਆ ਯਾਰ, ਮੀਂਹ ਪਈ ਜਾਂਦਾ ਕੱਲ ਦਾ।
ਮੀਂਹ ਦਾ ਅੱਜ ਦਾ ਪਿਆ ਵਾ।
ਇਹ ਮੀਂਹ ਕਣੀਆਂ ਚਾਰ ਕੋਈ ਸਾਉਣ ਭਾਦੋਂ ਦਾ ਮੀਂਹ ਐਵੇਂ ਹਟਦਾ ਹੀ ਨਹੀਂਗਾ।
ਹੋਰ ਹੁਣ ਬੱਕਰੀਆਂ ਦਾ ਇੰਨੇ ਇੰਨੇ ਨਹੀਂ ਲੱਗ ਜਾਂਦੀਆਂ ਤਾਏ ਬੱਕਰ।
ਉਹ ਵੀ ਰਾਤ ਪਈਆਂ ਨੇਗੀਆਂ।
ਹਾਂ ਚੱਲ ਦੱਸੀ ਕਰਾ ਨਾ ਦੱਸੀ ਕਰਾ ਦੱਸ ਦੱਸ ਕਰਾ ਕੇ ਇਧਰ ਆ ਯਾਰ।
ਹਾਂ, ਇਹਦਾ ਇੰਨੇ ਨਹੀਂ ਲੱਗ ਜਾਂਦੀਆਂ ਨੇ ਬਾਈ ਤੁਸੀਂ। ਹੂੰ। ਬਸ ਦੱਸਤਾ ਬਾਈ ਹੁਣ ਬੰਦੇ ਨੇ, ਹੁਣ ਤਾਂ ਉਹ ਬੰਦੇ ਨੇ ਦੱਸਤਾ ਬਸ, ਬਾਹਲਾ ਨਹੀਂ ਫਿਰ ਇਹਦਾ ਭੈਣਾ ਵੱਡੀ ਨਹੀਂ ਚੀਪੜ ਨਹੀਂ ਹੈਗਾ ਪ-
ਇਹ ਨਹੀਂ ਇਹ ਬੰਦਾ ਚੀਪੜਾ ਥੋੜਾ ਜਿਹਾ, ਦੱਸ ਯਾਰ। ਤੇ ਹੋਰ ਕੀ ਆ ਫਿਰ?
ਦੱਸ ਦੇ, ਪੱਕੀ ਜਿਹੀ ਗੱਲ ਦੱਸ ਦੇ ਤੂੰ।
ਪਸ਼ੂ। ਓਏ ਹੋਰ ਪੱਕੀ ਕੀ ਦੱਸਾਂ ਭੈਣ?
ਕੀ
ਜਿਹੜਾ ਕੋਈ ਸੌਦਾ ਨਹੀਂ
ਜਾਇਜ਼ ਗੱਲ ਦੱਸ
ਕਹਦਾ ਹੋਣਾ?
ਹਾਂਜੀ,
ਯਾਰ,
ਕੀ ਕਹਦਾ ਹੋਣਾ?
ਕੀੜਾ ਨਹੀਂ ਵੀਰੇ ਦਿੰਦਾ ਮੈਂ, ਪਸ਼ੂ ਦੇਖ ਕੇ ਦਿੰਦਾ।
ਕੀ ਕਹਦਾ ਹੋਣਾ?
ਦੱਸ ਫਿਰ।
ਪੰਜਾਹ ਲਿਆ ਤਾਂ ਕਹਿੰਦਾ, ਹੋਰ ਮੈਂ ਕੀ ਕਹਿੰਦਾ ਫਿਰ ਅਜੇ ਹੁਣ ਬ-
ਅੱਛਾ, ਤੁਸੀਂ ਕਿੰਨੇ ਕਹਦਾ? ਤੁਸੀਂ ਪੱਕੇ ਗੱਲ ਕਰ ਲਓ।
ਇਕਤਾਲੀ ਕਹਦਾ।
ਇਕਤਾਲੀ ਕਹਦਾ।
ਨਹੀਂ ਫੇਰ
ਹਾਂ ਦੱਸ ਬਣਾ ਵੀ ਜਾਂ ਬਣਾਇਆ ਬਣੂ।
ਨਹੀਂ ਬਣਨਾ ਨਹੀਂ ਜਰਾ ਫਿਰ। ਕੋਈ ਨਹੀਂ ਵੀਰੇ, ਲੱਸੀਆਂ ਸੂਈਆਂ ਮੀਆਂ ਨੇ।
ਵਾਏ ਕਿਉਂ ਕਿ ਬਣਨਾ ਨਹੀਂ ਬਣਨਾ ਨਹੀਂ ਬਣਨਾ ਬਣਨਾ ਨਹੀਂ ਕੌਣ ਆਏ ਥੋੜੀ ਬਣਦਾ।
ਓ ਯਾਰ ਬਾਈ ਦੇਖ, ਪਸ਼ੂ ਵੀ ਦੇਖ ਲੈ ਫੜ।
ਸੋਚ ਨੈਗੇਟਿਵ ਆ ਦੀ ਆਏ ਨਾ ਕਹਿ ਵੀ ਨਹੀਂ ਨਹੀਂ
ਐ ਨਾ ਕਹਿ ਬਣਨਾ
ਉਹ ਫਿਰ ਮੁੱਲ ਨੀ,
ਬਣਨਿਆ, ਤੂੰ ਆਏ ਕਹਿ ਵੀ ਹਾਂ ਇੰਨੇ ਦੀਆਂ
ਨਹੀਂ, ਤੂੰ ਕਹ ਭਾਈ ਇੰਨੇ ਦੇ
ਜਦੋਂ ਮੁੱਲ ਹੀ ਨਹੀਂ ਲੱਗਦਾ
ਬਣਨਗੀਆਂ।
ਇੰਨੇ ਦੇ ਬਣ ਗਿਆ ਐ ਕਹਿ।
ਦੀਂਦਾ ਹੀ ਹੁੰਦਾ ਯਾਰ, ਜਿਹੜਾ ਮੁੱਲ ਨਹੀਂ ਲੱਗਦਾ ਕਿਉਂ ਬਾਈ?
ਹਾਂ ਬਾਤ ਕਰਾ, ਪੋਜ਼ਿਟਿਵ ਸੋਚ, ਨੈਗੇਟਿਵ ਨਾ ਸੋਚ।
ਮੁੱਲ ਨਹੀਂ ਨਾ ਲੱਗਦਾ, ਫੇਰ ਹੀ ਪਤਾ ਲੱਗਦਾ ਵੀ ਮੁੱਲ ਲੱਗੂ।
ਮੁੱਲ ਤੂੰ ਮੁੱਲ ਲੱਗੇ ਤੋਂ ਵੀ ਨਹੀਂ ਦੇਣੀਆਂ।
ਨਾ ਦੇ ਦਿਆਂਗੇ ਯਾਰ, ਫੇਰ ਦੇ ਦਿਆਂਗੇ।
ਹਾਂ ਦੇ ਸਾਢੇ ਇਕਤਾਲੀ ਦੀਆਂ ਫਿਰ ਚੱਲ, ਬਿਆਲੀ ਦੀਆਂ ਦੇ ਨਾ।
ਨੋ ਨੋ ਨੋ
ਚੱਲ ਬਸ ਕਰ।
ਹੁਣ ਤੂੰ ਵੀ ਦੱਸ ਦੇ ਈਦੂ,
ਦੱਸ
ਨਾ।
ਉਹਦਾ ਪਾਈ ਜਾਂਦੇ, ਤੂੰ ਵੀ ਦੱਸ।
ਚੱਲ ਐ ਕਰ
ਨਹੀਂ ਨਹੀਂ, ਬਸ ਦੱਸ ਤਾ ਲੈ ਫੜ।
ਠੀਕ ਲਾ ਦੇ ਰੁਪਈਏ ਤੈਨੂੰ ਮੈਂ।
ਨਹੀਂ ਠੀਕ ਹੁੰਦੇ ਆਪਾਂ ਦੇ ਦਾਂਗੇ ਬਾਈ।
ਕਿੰਨੇ ਦੀਆਂ ਫਿਰ ਹੁਣ?
ਲਾਸਟ ਦੱਸ ਦੇ ਤੂੰ ਵੀ।
ਉਹ ਕੋਈ ਰਾਹ ਵੀ ਦੇ।
ਲਾਸਟ ਦਾ ਦੱਸਤਾ, ਪੰਜਾਹ ਦੀਆਂ ਕਹਿਤਾ ਤੈਨੂੰ ਯਾਰ, ਕਹਿਤਾ ਕਹਿਤਾ।
ਉਹ ਯਾਰ ਦੱਸ ਦੱਸ ਪੰਜਾਹ ਕਿਵੇਂ ਰਜਿਸਟਰੀ ਕਰਾ ਕੇ ਆਇਆ ਕਿ ਪੁੱਛ ਕਢਾ ਕੇ ਆਇਆ ਕਿਤੋਂ?
ਚੱਲ ਯਾਰ, ਅਸੀਂ ਪੁੱਛਿਆ ਵੀ ਨਹੀਂ ਅੜਤਾਲੀ ਦੀਆਂ ਸੀ ਆਪਾਂ ਅੜਤਾਲੀ ਦੇ ਦੇ ਪਾ ਦੇ ਅੜਤਾਲੀ ਦੀਆਂ
ਓਏ ਆ ਬਾਤ ਕਰ ਓਏ ਤੂੰ ਭੈਣ ਐਵੇਂ ਮਾਰੀ ਲੈ ਫੜ।
ਲਾ ਦੱਸ
ਕਰ ਦੇ, ਦੇਖੀ ਜਾਊ।
ਲੈ ਕੋਈ ਨਹੀਂ ਫਿਰ ਐਂ।
ਅਸੀਂ ਪੁੱਛਿਆ ਵੀ ਨਹੀਂ ਉਹਦੇ ਕੋਲ।
ਹੁਣ ਆ ਗਏ ਉੱਥੇ ਜਾਉਂਦੇ ਨੇ ਇਹ।
ਬਸ ਇੰਨਾ ਨਹੀਂ ਘੜੀ ਨਾ ਹੁੰਦਾ, ਪਸ਼ੂ ਵਧੀਆ ਨੇ।
ਇਹ
ਚੱਲ ਕੋਈ ਨਾ, ਕੋਈ ਨਹੀਂ।
ਇੰਨਾ ਨਹੀਂ ਘਟੀਦਾ ਹੁੰਦਾ, ਦੇਖ ਲੈ ਵੀ ਗਾਂ ਲੈਣ ਵਾਲਾ ਵੀ ਨਿਆਣਾ ਹੀ ਹੋਊਗਾ ਜਿਹੜਾ ਹਨਾ।
ਚੱਲ ਠੀਕ ਆ ਯਾਰ। ਨਹੀਂ ਬਈ ਨਾ, ਆਪਾਂ ਤਾਂ ਨਹੀਂ ਕਹਿੰਦੇ ਨਿਆਣੇ ਨਹੀਂ, ਕੋਈ ਨਹੀਂ ਨਿਆਣਾ ਆਉਂਦਾ।
ਤੇ ਫੇਰ ਕੋਈ ਉਹੋ ਜਿਹੀ ਗੱਲ ਕਰ ਯਾਰ। ਲੈ ਫੜ,
ਸਾਨੂੰ ਤਾਂ ਐਂ ਵੀ ਚੱਲ ਛੋਟਾ ਛੋਟਾ
ਨਹੀਂ ਬਣ ਸੌਦਾ ਐ ਥੋੜੋ ਹੋਊਗਾ।
ਲੈ ਫੜ।
ਦੋ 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 ਇਹਦਾ ਹਜ਼ਾਰ ਨਹੀਂ ਵਧੇ, ਤੂੰ ਪੰਜ ਹਜ਼ਾਰ ਚੱਕਤਾ।
ਕਿਵੇਂ ਹੋਊਗਾ ਫਿਰ ਮੈਨੂੰ ਉਹ ਤਰੀਕਾ ਦੱਸ ਦੇ। ਕਿਉਂ?
ਹੋਰ ਹੁਣ
ਅਗਲੇ ਨੇ ਪੈਂਤੀ ਕਿਹਾ, ਮੈਂ ਬਿਆਲੀ ਕਹਿੰਦਾ, ਸੱਤ ਹਜ਼ਾਰ ਵੱਧ ਗਿਆ, ਤੂੰ ਦੋ ਹਜ਼ਾਰ ਘੱਟ,
ਚੱਲ ਕੋਈ ਨਹੀਂ,
ਪੈਂਤੀ ਤੋਂ ਬਿਆਲੀ ਦੇ ਬਾਗੇ
ਪੈਂਤੀ ਤੋਂ ਬਿਆਲੀ ਤੇ ਵਗ ਗਿਆ।
ਠੀਕ ਆ।
ਬੋਲ
ਨਹੀਂ ਵੀਰੇ,
ਸੱਤ ਇਹਨਾਂ ਨੇ ਸੱਤ ਦਾ ਐ ਅੱਠ ਘਟਾ ਦੇ, ਇਹਨਾਂ
ਕਿਵੇਂ ਕੋਈ ਹੋਰ ਬੋਲੂਗਾ ਕਿ ਤੇਰੀ ਥਾਂ ਤੇ?
ਜੇ ਅਸੀਂ ਬੋਲਦੇ ਆ ਫਿਰ ਸਾਲਾ ਕੰਮ ਗਲਤ।
ਨੇ ਸੱਤ ਵੱਧ ਗਏ।
ਗਲਤ ਹੁੰਦਾ।
ਨਹੀਂ ਨਹੀਂ ਆਪਾਂ ਘੱਟ।
ਦੱਸ
ਤੂੰ ਹੀ ਦੱਸ ਦੇ ਬਸ।
ਤੂੰ ਆਪ ਹੀ ਦੱਸ ਦੇ ਬਾਈ, ਤੂੰ ਘੱਟ ਹੋਣੀ ਨਹੀਂ ਭਾਈ, ਲਈ ਚਾਹੇ ਨਾ ਲਈ।
ਦੱਸ ਯਾਰ, ਬਸ ਆ ਨਾ ਕਹਿ ਦੇ।
ਉਹ ਕਹਿ ਤਾਂ ਦਿੱਤਾ ਯਾਰ, ਮੈਂ ਤੁਹਾਨੂੰ ਮੋੜਿਆ ਯਾਰ।
ਓ ਯਾਰ ਕਾਹੇ ਤੂੰ ਕਿਉਂ ਟਾਈਮ ਖਰਾਬ ਕਰਦਾ ਬਾਈ ਬਣ ਕੇ ਯਾਰ?
ਇਕੱਠਾ ਚੱਕ ਤੇ ਬਾਈ ਪੈਸੇ ਤੁਸੀਂ ਸੌ ਸੌ ਘੱਟੇ ਪਹਿਲਾਂ ਇਹ ਦੱਸ।
ਨਾ ਨਾ, ਤੂੰ ਤਾਂ ਬਾਲੇ ਘਟ ਗਿਆ।
ਬਰਾਬਰ ਹੀ ਆ ਗੱਲ, ਇਹਨਾਂ ਨੇ ਸੱਤ ਵਧਾਤਾ, ਆਪਾਂ ਨੇ ਅੱਠ ਘਟਾਤਾ, ਬਸ ਗੱਲ ਬਰਾਬਰ ਹੀ ਚੱਲਦੀ ਆ।
ਫੇਰ ਹਜ਼ਾਰ ਵੱਧ ਹੀ ਘਟਿਆ।
ਚੱਲ ਹੁਣ ਅੱਗੇ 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 ਤੋਰ ਗੱਲ।
ਅੱਗੇ
ਅੱਗੇ ਕੀ ਤੋਰਾਂ, ਤੂੰ ਦੱਸ,
ਤੂੰ
ਕੋ ਤੋਰ ਹੁਣ ਗੱਲ।
ਤੂੰ ਹੀ ਦੱਸਣਾ ਬਸ ਪੱਕਾ।
ਤੋਰਨੀ ਐ ਨਾ, ਤੂੰ ਦੱਸਣਾ।
ਮੈਂ ਤਾਂ ਦੱਸਤਾ
ਇੱਕ ਇੱਕ
ਗੱਲ ਤੇਰੇ ਤੇ ਮੁੱਕਣੀ ਆ।
ਬਾਈ, ਮੁੱਕੂਗਾ ਮੇਰਾ ਤਾਂ ਬਸ ਫਿਰ ਪੱਕ ਪੱਕਾ ਹੀ ਕਹਿ ਦੇ, ਫਿਰ ਮੈਂ ਦੱਸ ਦੂੰ ਤੈਨੂੰ।
ਇੱਕ ਕਹਿ ਦੇ, ਇੱਕ ਅਖਵਾ ਲੈ, ਇੱਕ ਕਹਿ ਦੇ, ਇੱਕ ਅਖਵਾ ਲੈ। ਚੱਲ ਲਿਖਾਈ ਕਰਾ ਦਾਂਗੇ ਬਿਆਲੀ ਤੋਂ, ਸਾਢੇ ਬਿਆਲੀ ਦੀਆਂ।
ਨੌ ਨੌ ਲਿਖਾਈ ਲਖੂਈ ਪਿੱਛੇ ਲੈ ਨਹੀਂ ਵੀਰੇ,
ਕਿੰਨੇ ਦੀਆਂ ਫਿਰ? ਜਾਂ ਸਿਰ ਨਾ ਮਾਰ ਕਸਰ ਵਾਲਿਆਂ ਨੂੰ ਆਇਆ ਆਇਆ ਹੀ ਕਰੀ ਜਾਣਾ, ਤੈਨੂੰ ਕਹ ਪੋਜ਼ਿਟਿਵ ਸੋਚ ਲੈ
ਤੈਨੂੰ ਅੜਤਾਲੀ ਦਿਨ ਦਾ ਕਹਿਤਾ ਬੰਦਿਆਂ ਨੇ ਯਾਰ, ਮੈਂ ਕਿਹੜਾ ਉਹ ਕਰਿਆ।
ਹੈ।
ਚਾਲੇ ਖੜਿਆ ਸਾਂਝ ਨਵੀਂ ਕੀ ਦੱਸਾਂ।
ਉਹ ਨਵੀਂ ਦੱਸੇ ਤਾਂ ਸੁਣ ਲਈ।
ਉਹ ਬਸ ਕੌਣ ਵਾਲਾ ਨਹੀਂ ਪਸ਼ੂ।
ਚੱਲ ਤੁਸੀਂ ਪੱਕਾ ਆ।
ਉਹ ਬਾਹਰਾਂ ਨੂੰ ਇੰਨਾ ਲਾਲਚ ਨਾ ਕਰਿਆ ਕਰ, ਗਾਹਕ ਰੱਬ ਦਾ ਰੂਪ ਹੁੰਦਾ।
ਨਹੀਂ ਲਾਲਚ ਨਹੀਂ ਹੈਗਾ, ਪਸ਼ੂ ਵਧੀਆ ਨੇ। ਹਾਂ ਉਹ ਯਾਰ ਵੇਚਦੀ ਕੀ ਕਹ, ਪਸ਼ੂ ਵੀ ਦੇਖ ਤੂੰ।
ਇੱਕ ਤੈਨੂੰ ਹੋਰ ਸੁਣ ਸੁਣ,
ਉਹ ਪਸ਼ੂ ਦੇਖਿਆ ਲਿੱਸੇ ਆ।
ਕੋਈ ਨੀ ਕੋਈ ਨੀ, ਐ ਥੋੜੋ
ਗਾਹਕ ਤੇ ਬੈਰੀ ਆਉਂਦਾ ਪੁੱਛ ਲਈਏ, ਸਿਆਣਪ ਉਹਦੇ ਚ ਹੈ। ਇਹ ਤੈਨੂੰ ਮੈਂ ਦੱਸ ਦਿੰਦਾ, ਜਿਹਨੇ ਗਾਹਕ ਆਉਂਦਾ ਪੁੱਛ ਲਿਆ ਉਹ ਜਿੱਤੂ,
ਮਾਲ ਦਾ ਮੁੱਲ ਬਾਈ, ਮਾਲ ਦਾ ਮੁੱਲ
ਭਾਗਾ 'ਚ ਜਿਹੜੀ ਜਾਣੀ ਆ ਉਹਦੀ ਹੀ ਜਾਣੀ ਆ।
ਜਿਹਨੇ ਬੈਰੀ ਨੂੰ ਪੁੱਛ ਲਿਆ ਉਹ ਜਿੱਤੂ।
ਨਾ ਤੂੰ ਰੱਖ ਸਕਦਾ ਨਾ
ਉਹ ਤਾਂ ਠੀਕ ਆ,
ਦੱਸ
ਅਸੀਂ ਲੈ ਸਕਦੇ
ਹਾਂ ਉਹ ਤਾਂ ਠੀਕ ਆ ਗੱਲ।
ਬੋਲ।
ਨਹੀਂ ਬਣਨਾ ਨਹੀਂ ਫਿਰ ਉਹ।
ਉਹ ਤੇਰਾ ਭਲਾ ਹੋ ਜਾ, ਨੈਗੇਟਿਵ ਸੋਚਦਾ। ਆਏ ਨਹੀਂ ਕਹਿੰਦਾ ਵੀ ਹਾਂ ਇੰਨੇ ਦੀਆਂ ਲੈ ਜਾ,
ਇੰਨੇ ਨੇ ਕਿਵੇਂ ਲੈ ਯਾਰ, ਮੈਨੂੰ ਦੇਣੀਆਂ ਨੇ
ਹਾਂ ਕਿੰਨੇ ਦੀਆਂ ਲੈ ਜਾ, ਐਂ ਕਹਿ ਵੀ ਇੰਨੇ ਦੀਆਂ ਲੈ ਜਾ, ਨਾ ਨਾ ਕਹਿ।
ਯਾਰ, ਹੋਰ ਘੱਟ ਦੇ ਦੇ ਬਸ ਯਾਰ, ਜੇ ਤਾਂ ਲਿਆਣੀਆਂ ਨਹੀਂ ਬਸ ਲੋੜ ਨਹੀਂ ਹੈਗੀ।
ਲੈ ਫੜ, ਲੈ ਫੜ, ਤੂੰ ਮੇਰੀ ਵੀ ਸੁਣ ਲੈ ਹੁਣ, ਲੈ ਮੇਰੀ ਵੀ ਸੁਣ ਲੈ ਇੱਕ ਇੱਕ ਮਿੰਟ ਸੁਣ, ਭੱਜਣਾ ਚੱਕ।
ਮੈਂ ਤਾਂ ਤੈਨੂੰ ਦੱਸਦਾ ਬਾਈ, ਹੁਣ ਨਹੀਂ ਮੈਂ ਇੱਕ ਤੂੰ ਬਾਲ ਵੀਰੇ, ਨਹੀਂ ਗੱਲ ਸੁਣ। ਹਾਂ
ਓ ਦੇਖ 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 ਓਏ ਦੇਖ ਦੇਖ ਓਏ,
ਠੀਕ ਆ, ਵਧੀਆ।
ਹੋ ਗਿਆ ਸੌਦਾ ਬਸ।
ਚੱਕ ਚੁਤਾਲੀ ਹਜ਼ਾਰ ਦੀਆਂ।
ਮੰਡੀ ਦੇ ਸੀ।
ਨਹੀਂ ਵੀਰੇ ਨਹੀਂ, ਓਏ ਨਹੀਂ, ਓਏ ਨਾ ਨਾ, ਓਏ ਮੈਂ ਨਹੀਂ ਨਹੀਂ ਚੁਤਾਲੀ ਦੀਆਂ ਉਹ ਵੀਰੇ ਨਹੀਂ ਹੋਣੀਆਂ।
ਪਰਾਂ ਹੋ ਜਾ ਹੁਣ, ਤੈਨੂੰ ਮੈਂ ਦੱਸਾਂ ਉਹਦੇ ਵਾਲੀ ਫਿਰ ਜਾਣਦਾ ਤੈਨੂੰ ਮੈਂ, ਛੱਡ ਦੇ ਬਸ। ਮੈਂ
ਉਹ ਚੀੜਾ ਹੋ ਕੇ ਸੌਦਾ
ਨਹੀਂ ਵੀਰੇ ਚੀੜਾ ਨਹੀਂ, ਮੈਂ ਮੈਂ ਕਿੰਨੇ ਪੈਸੇ ਕੀ ਚੋ ਨਹੀਂ ਨਾ, ਜਦੋਂ ਨਹੀਂ ਪਸ਼ੂ ਤਾਂ ਕੋਲੇ ਨੇ ਆਪਦੇ ਫਿਰ।
ਨਾ ਚੋਂ ਕੀ ਖੱਟੇਗਾ, ਕੀ ਖੱਟੇਗਾ? ਨਾ ਚੋਂ, ਨਾ ਚੋਂ ਕੀ ਖੱਟੇਗਾ? ਮੁੱਲ ਲੱਗਿਆ ਪਿਆ ਤੈਨੂੰ
ਸੌਦਾ ਨੰਗਾ ਹੋ ਜਾਂਦਾ
ਨਹੀਂ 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 ਮੁੱਲ ਨਹੀਂ ਲੱਗਿਆ ਵੀਰੇ, ਲੱਗਿਆ ਤਾਂ ਆਪਾਂ ਦੇ ਦਾਂਗੇ ਯਾਰ।
ਜਾਇਜ਼ ਹੁਣ ਰੱਖਣਾ ਸੌਦਾ। ਉਹ ਫੜੀ ਹੂੰ ਮੇਰੀ ਸੋਟੀ ਆ। ਅੱਛਾ ਜੇ ਉਹਦੇ ਵਾਲੀ ਗੱਲ ਕੀਤੀ ਨਾ ਫਿਰ ਦੇਖ ਲਾਂ ਹਿਸਾਬ ਲਾ।
ਨਹੀਂ ਨਹੀਂ ਉਹਦੇ ਵਾਲੀ ਤਾਂ ਤੁਸੀਂ ਕਰਕੇ, ਮੈਂ ਤਾਂ ਕੋਈ ਨਹੀਂ ਕਰੀ ਬਾਈ।
ਫਿਰ ਅੱਜ ਨਾ ਨਾ ਕਰੀ, ਪਰਾਂ ਹੋ ਜਾ ਹੁਣ।
ਹਾਂ ਫਿਰ ਤੁਸੀਂ ਮੈਂ ਫਿਰ ਨਹੀਂ ਸੱਟਣਾ ਨਹੀਂ ਹੈਗਾ ਯਾਰ।
ਹੁਣ ਦੇਖੀ ਜੇ ਤੈਨੂੰ ਸਿੱਟੂ ਨਹੀਂ ਛੱਡਦਾ, ਚੰਗਾ ਨਹੀਂ ਛੱਡਦਾ। ਚੱਲ ਹੋ ਗਿਆ ਬਸ, ਲਾ ਮੱਥੇ ਨਾਲ
ਨਹੀਂ ਮੈਂ ਕਿਹਾ ਹੁੰਦਾ ਨਹੀਂ ਨਹੀਂ ਮੱਥੇ ਨਾਲ ਮੈਂ ਲਾ ਲੂੰ ਬਾਈ, ਆਪਾਂ ਥੋੜਾ ਮਾਂ ਨਹੀਂ ਕਰਿਆ ਸੌਂ ਦਵਾ ਲਾ ਆਪਾਂ ਨੂੰ ਯਾਰ।
ਉਹ ਅਸੀਂ ਵੀ ਮਾਰਨ ਵਾਲੇ ਖੜੇ ਆ।
ਹਾਂ ਉਹ ਨਹੀਂ ਮੈਂ ਕਿਹਾ ਵੀਰੇ, ਉਹ ਨਹੀਂ ਹੁੰਦੇ, ਉਹ ਉਹ ਨਹੀਂ ਨਹੀਂ
ਪੰਤਾਲੀ ਦੀਆਂ ਬਸ। ਪੰਜ ਪੈਸੇ, ਪੰਜ ਪੈਸੇ ਵੀ ਨਹੀਂ ਬਸ। ਉਹਦੇ ਵਾਲੀ ਗੱਲ ਹੀ ਆ ਗਈ ਤੇਰੀ। ਨਹੀਂ ਉਹਦੇ ਵਾਲੀ ਕੋਈ ਆ ਗਈ ਫਿਰ ਨਾ, ਫਿਰ ਠੀਕ ਆ, ਉਹਦੇ ਵਾਲੀ ਆ।
ਉਹ ਨਹੀਂ, ਉਹ ਮੰਨੀ ਨਹੀਂ ਹੁੰਦੇ ਬਾਈ। ਨਹੀਂ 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 ਤੁਹਾਡਾ ਤੁਹਾਡਾ ਬਾਈ, ਤੁਹਾਡਾ ਕੋਈ ਨਹੀਂ ਨਹੀਂ ਕੋਈ ਨਹੀਂ, ਨਹੀਂ ਮੈਂ ਕਿਹਾ, ਮੈਂ ਕਿਹਾ ਮੰਨੀ ਉਹ ਨਹੀਂ, ਮੈਂ ਕਿਹਾ ਨਹੀਂ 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 ਹੁੰਦੀਆਂ ਨੀ ਵੀਰੇ।
ਨਹੀਂ ਹੁਣ ਤੇਰਾ ਧੱਕਾ ਹੈ, ਤੇਰਾ ਧੱਕਾ ਹੈ। ਇੰਨੇ ਬੰਦੇ ਖੜੇ, ਕੋਈ ਕਹੇ ਸਾਡਾ ਧੱਕਾ ਹੈ। ਮੈਂ ਕਹਿੰਦਾ ਇੰਨੇ ਬੰਦੇ ਖੜੇ, ਤੂੰ ਕੋਈ ਕੋਈ ਕਹਿ ਦੇਣ ਵੀ ਧੱਕਾ ਹੈ। ਤਰਸੇਮ ਦੇਖੀ ਧੱਕਾ ਸੰਤਾਲੀ ਕਹਿੰਦਾ, ਪੰਤਾਲੀ ਕਹਤਾ।
ਨਹੀਂ ਨਹੀਂ ਉਹ ਨਹੀਂ ਨਹੀਂ ਵੀਰੇ, ਹੁੰਦਾ ਬਾਹਲਾ ਆਪਾਂ ਪਹਿਲਾਂ ਇਹਨਾਂ ਨੂੰ ਸਾਰਾ ਚੱਕਤਾ ਯਾਰ।
ਓਏ ਹਜ਼ਾਰ ਪਾ ਕੇ ਕੋਈ
ਹਾਂ, ਬਾਹਲਾ ਕਰਤਾ ਇਹਦਾ ਬਾਹਲਾ ਮੈਨੂੰ ਹੀ ਰੱਖੀ।
ਪਾ ਲਾ ਹੁਣ।
ਨਹੀਂ ਪੈਂਦਾ ਨਹੀਂ ਵੀਰੇ, ਤੁਸੀਂ ਪੈਂਦਾ ਹੁੰਦਾ ਆਪਾਂ ਦੇ ਦਾਂ ਤੇਰੇ।
ਯਾਰ ਕੀ ਕੀ ਕਰੀ ਜਾਂਦਾ, ਕੋਈ ਗੱਲ ਆ ਤੇਰੀ ਐ ਤੂੰ?
ਹਾਂ ਪਸ਼ੂ ਓਏ ਨਹੀਂ ਕਰੀ ਨਹੀਂ ਜਾਂਦਾ ਯਾਰ ਬਾਈ, ਚੀਜ਼ ਤਾਂ ਦੇਖਦੇ ਨਹੀਂ ਤੁਸੀਂ ਇਕੱਲੇ ਭਾਈ। ਹਾਂ ਉਹ ਲਵੇ ਹਾਂ ਨਹੀਂ ਨਹੀਂ ਲੱਗਦਾ ਨਹੀਂ।
ਉਹ ਚੀਜ਼ ਦਾ ਹੀ ਮੁੱਲ ਲਾਈ ਜਾਂਦਾ, ਉਹਦੇ ਵਾਲਾ ਹੀ ਆ, ਉਹਦੇ ਵਾਲਾ ਹੀ ਕਰੂਗਾ।
ਜੇ ਮੁੱਲ ਲੱਗ ਗਿਆ ਹੁੰਦਾ, ਜੇ- ਜੇ ਮੁੱਲ ਲੱਗ ਗਿਆ ਆਪਾਂ ਦੇ ਦਾਂ। ਨਹੀਂ ਵੀਰੇ ਮੈਂ ਵੀਰੇ ਦੇਖੇਗਾ ਫਿਰ ਪਸ਼ੂ ਦੇਖੇ ਤੂੰ
ਕੰਮ ਸ਼ੁਰੂ ਕਰਨਾ, ਲਾਲਚ ਨਾ ਕਰਨਾ, ਠੀਕ ਨਹੀਂ ਗੱਲ?
ਇੱਕ ਦਿਨ ਮੈਂ ਦੱਸਾਂ, ਸੁਣ ਮੇਰੀ ਸੁਣ, ਇਹਨਾਂ ਨੇ ਸੌ ਡੇਢ ਸੌ ਦੋ ਸੌ ਨਾਗ ਪਾਉਣਾ, ਗਾਹਕ ਬਣਾ ਲਾ।
ਲੰਬਰ ਲੈ ਯਾਰ। ਹਾਂ ਹਾਂ ਵੀਰੇ ਗਾਹਕ ਤਾਂ ਜੇ ਨ- ਹਾਂ
ਇਹ ਤੈਨੂੰ ਮੈਂ ਦੱਸ ਦਿੰਦਾ, ਵੀਡੀਓ ਬਣੀ ਜਾਂਦੀ ਆ, ਮੈਂ ਤੈਨੂੰ ਸ- ਸੱਚੀ ਗੱਲ ਕਰਨਾ, ਮੈਂ ਝੂਠੀ ਨਹੀਂ ਕਹਿੰਦਾ।
ਉਹ ਤਾਂ ਠੀਕ ਆ ਬਾਈ।
ਆ ਆ ਮੁੰਡਾ ਹੈਗਾ, ਦੇਖ ਉਰੇ ਆ। ਇੱਥੇ ਹੀ ਰਹਿ, ਆ ਮੁੰਡੇ ਨੂੰ ਕੰਮ ਕਰਕੇ ਦੇ ਰਿਹਾ ਵਾ।
ਕੋਈ ਨਹੀਂ ਫਿਰ ਹਾਂ, ਪ- ਪਸ਼ੂ ਤਾਂ ਨਹੀਂ ਮਾੜੇ ਦਿੰਦੇ ਆਪਾਂ, ਇਹੀ ਆਪਣੀ ਜ਼ਿੰਮੇਵਾਰੀ ਆ ਵੀ ਪਸ਼ੂ ਮਾੜੇ।
ਜੇ ਵਧੀਆ ਆਉਣਗੇ ਫਿਰ ਕਹਾਂ ਯਾਰ ਵੱਧ
ਨਹੀਂ ਇਹ
ਹਾਂ ਫਿਰ ਠੀਕ ਆ।
ਵੀ ਲੈ ਜਾਣਗੇ।
ਹਾਂ ਹਾਂ ਨਹੀਂ ਨਹੀਂ ਤੂੰ ਨਹੀਂ ਮਾੜਾ ਤਾਂ ਉਹ ਕਹਿਣਾ ਵੀ ਤੂੰ।
ਇੱਕ ਮਿੰਟ, ਇਹਦਾ ਮਤਲਬ ਪਸ਼ੂ ਤਾਂ ਚੰਗੇ ਆ, ਮਾੜੇ ਤਾਂ ਫਿਰ ਅਸੀਂ ਹੋਏ ਨਾ। ਤੇ ਫਿਰ ਮਾੜੇ ਤਾਂ ਅਸੀਂ ਹੋਏ ਨਾ।
ਹਾਂ ਨਹੀਂ ਆਏ ਨਹੀਂ।
ਚੱਲ ਲਿਖਾਈ ਕਰਾ ਦਿਆਂਗੇ।
ਓਏ ਨਹੀਂ ਮੈਂ ਕਿਹਾ ਓਏ ਨਹੀਂ ਲਿਖਾਈ ਪਿੱਛੇ ਆਪਾਂ ਕਾਹਨੂੰ ਕਹਿੰਦੇ ਸੀ ਵੀਰੇ ਤੁਹਾਨੂੰ।
ਆ ਫੜ।
ਓਏ ਨਹੀਂ ਮੈਂ ਕਿਹਾ ਮੰਨੀ ਨਹੀਂ ਹੁੰਦੀ ਬਾਈ ਯਾਰ।
ਨਾ ਜੋਗੀ ਖੱਟੇਗਾ।
ਓ ਯਾਰ
ਕਿੰਨਾ ਰਹਿ ਗਿਆ ਸੌਦਾ ਹੁਣ ਤੁਹਾਡਾ?
ਉਹ ਜਾ ਛਿਆਲੀ ਦੀਆਂ ਹੁਣ ਇੱਧਰ ਹੋ ਜਾ ਤੇ ਜਾਣਦਾ ਜੇ ਆਇਆ ਨੇੜੇ ਤਾਂ ਮੈਂ ਕਿਹਾ ਪਰਾਂ ਪਰਾਂ ਹੋ ਜਾ।
ਓ ਨਹੀਂ ਉਹ ਨਹੀਂ ਓਏ ਨਹੀਂ ਵੀਰੇ ਨਹੀਂ, ਓਏ ਨਹੀਂ, ਉਹ ਨਹੀਂ, ਓਏ ਨਹੀਂ ਹੁੰਦੇ ਬਾਈ ਯਾਰ।
ਬਸ ਸੰਤਾਲੀ ਕਹੀ ਜਾਂਦਾ, ਛਿਆਲੀ ਕਹਦਾ ਯਾਰ, ਕੋਈ ਗੱਲ ਹੈ?
ਨਹੀਂ ਨਹੀਂ ਵਾ ਓਏ ਨਹੀਂ ਆਪਾਂ ਤੇਰਾ ਮਾਂ ਨਹੀਂ ਕਰਿਆ ਯਾਰ ਖਾਨ ਤੋਂ ਹੋਰ ਹੁਣ ਜਾ ਉਹ ਵੀਡੀਓ ਬਣ ਜਾ ਖਾਨ।
ਬੈਂਗਣ ਮਾਰ ਦਾ ਯਾਰ, ਫਿਰ ਮੈਂ ਤੂੰ ਮੈਂ ਵੀਡੀਓ ਚ ਬੁਲਾਵਾਂ। ਨਹੀਂ ਦਿੰਦੇ ਯਾਰ, ਪੰਜੀ ਨਹੀਂ ਦਿੰਦੇ, ਦੇ ਪੈਸੇ ਯਾਰ ਤੂੰ ਪੈਸੇ ਦੇ।
ਓਏ ਨਹੀਂ ਮਹਾ ਹੁੰਦੀਆਂ। ਓਏ ਨਹੀਂ ਬਾਈ ਯਾਰ ਇੰਨਾ ਓਏ ਨਹੀਂ ਮੰਨੀ ਜਾਂਦੀ ਬਾਈ ਮੈਨੂੰ ਪਤਾ ਯਾਰ।
ਜਾ ਹਜ਼ਾਰ ਪਿੱਛੇ ਰੱਖੀ ਜਾਂਦਾ ਯਾਰ, ਦੱਸ ਤੇ ਹੋਰ ਕੀ ਹੈ?
ਹਾਂ ਨਹੀਂ ਯਾਰ ਵੀਰੇ ਹਜ਼ਾਰ ਪਿੱਛੇ ਕਿਉਂ ਰੱਖੇ ਆ ਮੈਂ ਮੈਨੂੰ ਪਤਾ
ਹਜ਼ਾਰ ਪਿੱਛੇ ਨਾ ਬੱਕਰੀਆਂ ਰੱਖ ਬਾਈ।
ਸੰਤਾਲੀ ਕਹੀ ਜਾਂਦਾ, ਛਿਆਲੀ ਕਹਦਾ ਯਾਰ, ਅਗਲੇ ਬੋਲੇ ਨਹੀਂ ਹੈ
ਚਾਲੀ ਕਹਿਦਾ
ਨਹੀਂ ਨਹੀਂ ਕੋਈ
ਤੇ ਹੋਰ
ਚੱਲ ਵਿਚਾਲੇ ਜੇ ਕਰ ਦੇ ਫਿਰ
ਓਏ ਨਹੀਂ ਮੈਂ ਕਿਹਾ ਯਾਰ ਓਏ ਨਹੀਂ ਬਾ ਕੋਈ ਨਹੀਂ ਰਹਿਣ ਦੇ ਓਏ ਨਹੀਂ ਬਾਰ ਜਨਾਬ ਐਵੇਂ ਨਹੀਂ ਬੜਾ ਹੋਊਗਾ।
ਪਹਿਲੇ ਹੀ ਕਰਤਾ ਯਾਰ।
ਨਹੀਂ ਮੈਂ ਕਿਹਾ ਬਾਈ ਨਹੀਂ ਨਾ ਕੋਈ ਨਹੀਂ।
ਨਹੀਂ ਆਇਆ ਫਿਰ ਜੋਦਾ ਵਾਲਾ ਅਸੀਂ ਵੀ ਨਹੀਂ ਲੈਂਦੇ। ਹਾਂ ਫਿਰ ਉਹੀ ਗੱਲ ਹੋ ਗਈ ਨਾ ਉਹਦੇ ਵਾਲੀ।
ਹਾਂ ਨਹੀਂ ਨਹੀਂ ਕੋਈ ਨਹੀਂ।
ਹਾਂ ਉਹਦੇ ਵਾਲੀ ਗੱਲ ਹੀ ਹੈ ਨਾ।
ਓਏ ਨਹੀਂ ਹੁੰਦੇ ਯਾਰ ਪਸ਼ੂ ਵਧੀਆ ਨੇ ਯਾਰ ਐਵੇਂ ਮਾਰੀ ਪੱਠ ਬਹੁਤ ਵਧੀਆ ਉਹ ਵੀ ਮਾਰੀ ਜਾਂਦਾ ਤਾਂ ਯਾਰ।
ਨਹੀਂ ਉਹਦੇ ਵਾਲੀ ਗੱਲ ਹੀ ਆ।
ਚੱਲ ਤੂੰ ਵਿਚਾਲੇ ਕਰਦੇ ਯਾਰ, ਨਵੇੜ ਨਵੇੜ ਬਸ ਠੀਕ ਆ ਹੁਣ ਯਾਰ।
ਨਹੀਂ ਨਹੀਂ ਯਾਰ ਰਹਿਣ ਦੇ ਤੂੰ।
ਕੋਈ ਗੱਲ ਬਣੀ ਯਾਰ ਇਹ?
ਉਹ ਤਾਂ ਇੱਥੇ ਠੀਕ ਆ ਬਾਈ ਦੇਖ ਲੈ ਤੂੰ ਪਸ਼ੂ ਵੀ ਪਸ਼ੂ ਵੀ ਦੇਖਿਆ ਕਰੋ ਯਾਰ ਕੱਲੇ ਦੱਬ ਕੇ ਲੈ ਜਾਣੇ ਕੋਲਾ ਬੱਠ
ਉਹ ਦੇਖ ਲਈ ਨਹੀਂ
ਉਹ ਸੰਤਾਲੀ
ਹਾਂ ਪਾ
ਦੱਬਦੇ ਯਾਰ,
ਪੰਤਾਲੀ ਦਾ ਪਹਿਲੇ ਹੀ ਕਰਤਾ ਅੱਧ ਵਿਚਾਲਾ ਪਹਿਲੇ ਹੀ ਕਰਤਾ।
ਪੱਠ ਦੇ ਕੱਢ ਕੇ ਭੈਣ ਚੋਦ ਦੀ ਐ ਵੀ ਦੋ ਬੱਚੇ ਆ ਜੀ ਗੱਡੀ 'ਚ ਆ ਬੱਚੇ
ਕੋਈ ਦੱਬਦੇ ਯਾਰ, ਠੀਕ ਆ।
ਆ ਲੈ ਫੜ, ਆ ਲੈ ਫੜ,
ਗੱਡੀ 'ਚ ਉਹ ਨਹੀਂ ਨਹੀਂ ਹਾਂ ਨਹੀਂ ਯਾਰ ਮੈਂ ਕਿਹਾ ਵੀਰੇ ਫਿਰ ਉਹੀ ਗੱਲ ਯਾਰ ਉਹੀ ਗੱਲ
ਸਾਢੇ ਚਾਲੀ ਦੇ ਦੇ ਯਾਰ ਬਸ। ਹੁਣ ਕੀ ਪੰਜ ਸੌ ਦਾ ਫਰਕ
ਚੱਲ ਰਹਿਣ ਦੇ ਫਿਰ, ਰਹਿਣ ਦੇ ਫਿਰ, ਰਹਿਣ ਦੇ।
ਲੈ ਪੰਜ ਸੌ ਨੂੰ ਫਰਕ ਮੈਨੂੰ ਪਤਾ।
ਜੇ ਤੂੰ ਪੰਜ ਸੌ ਦਾ ਹੀ ਨਹੀਂ ਮਾਨ ਕਰਦਾ ਫਿਰ ਉਹ ਛੱਡ ਪਰਾਂ, ਬੈਂਗਣ ਕਰਦਾ ਯਾਰ, ਮਾਰ ਤੂੰ ਮਾਰੀ ਜਾਂਦਾ ਹੈਗਾ।
ਓਏ ਮੈਂ ਬਾਹਲਾ ਕਰਤਾ ਸੌਣ ਲੱਗਿਆ ਛੋੜ। ਉਹ ਲੈ ਲਾ ਯਾਰ ਐ ਬੋਲਣ ਲੱਗ ਜਾਣਾ ਫਿਰ ਐ ਥੋੜਾ ਹੁੰਦੀ ਆ। ਮੈਂ ਤੇਰਾ ਕਿੱਥੋਂ ਕਿੱਥੇ ਆ ਗਏ ਯਾਰ ਹੁਣ ਐ ਵੀ ਦੇਖ ਲਾ।
ਉਹ ਵੀ ਉਹ ਵੀ ਕਿੱਥੋਂ ਕਿੱਥੇ ਵਗ ਗਏ ਅਗਲੇ
ਉਸਤਾਦ,
ਓਏ ਨਹੀਂ ਬਾਈ
ਵੀ।
ਉਹ ਉਸਤਾਦ, ਬੱਚੇ ਕਿੰਨੇ ਮਗਰੀ ਦੇ?
ਪਸ਼ੂ ਫਿਰ ਆਪਾਂ ਤਾਂ ਇਹਦੇ ਦੋ ਆ ਜੀ, ਇੱਕ ਆ ਇੱਕ ਇੱਕ ਮਗਰ ਆ, ਤਿੰਨ ਬੱਚੇ ਆ।
ਇਹ ਤੂੰ ਚੰਗੀ ਨਹੀਂ ਲੱਗੀ ਤੇਰੀ ਗੱਲ ਮੈਨੂੰ ਦੱਸ।
ਹਾਂ ਤਿੰਨ ਬੱਚੇ ਆ ਗਏ।
ਨਹੀਂ ਚੰਗੀ ਨਹੀਂ ਲੱਗੀ ਗੱਲ ਇਹ।
ਸਹੀ ਰੇਟ ਦੱਸ ਦੇ ਫਿਰ ਤਾਂ ਨਹੀਂ ਯਾਰ,
ਸਾਈ ਫੜਾ ਇਹਨੂੰ,
ਉਹ ਵੀਰੇ ਸਾਈ ਦਾ ਫੜ ਲੂ ਤੁਸੀਂ ਸਾਈ ਨੂੰ ਕਿਹੜਾ ਭਾਈ ਦਿਓ ਤੁਸੀਂ ਯਾਰ।
ਸਹੀ ਦੱਸ ਦੇ।
ਬਸ ਫੜ ਲਿਆ।
ਹਾਂ ਕਿੱਥੇ ਨਹੀਂ ਵੀਰੇ ਹੁੰਦੀਆਂ ਤੁਸੀਂ ਯਾਰ ਮੈਂ ਤੁਹਾਡਾ
ਜਿੱਤੇ ਨੇ ਕਹਤਾ ਉਹ ਫੜ ਲੈ, ਜਿੱਤੇ ਕਹਤਾ ਪਾ।
ਪੰਜ ਸੌ ਪਿੱਛੇ ਰੱਖਦਾ ਜੋੜੀ ਰੱਖਦਾ ਨਹੀਂ, ਪੰਜ ਸੌ ਪਿੱਛੇ ਜੋੜੀ ਰੱਖਦਾ ਚਿਰਾਗ ਦੱਸੀ ਯਾਰ ਇਹਨੂੰ।
ਮੈਂ ਮਾਂ ਨਹੀਂ ਕਰਦਾ। ਉਹ ਕੋਈ ਨਹੀਂ ਫਿਰ ਜੋੜੀ ਨੂੰ ਕੀ ਹੁੰਦਾ ਕਿਹੜਾ ਡੰਡੀ ਵਗਰ।
ਸਾਢੇ ਚਾਲੀ ਕਰਤਾ ਠੀਕ।
ਨਹੀਂ ਮੈਂ ਕਿਹਾ ਯਾਰ ਮੰਨੀ ਵੀ ਹੁੰਦੇ ਉਹ
ਉਹ ਸਹੀ ਆ ਬਾਈ, ਫੜਾ ਹੁਣ
ਕੋਈ
ਵੀਰੇ ਸਹੀ ਹੁੰਦੇ ਆਪਾਂ ਦੇ ਦਾਂਗੇ।
ਯਾਰ ਐ ਕਰੀ ਜਾਂਦਾ।
ਮਾਗਰੋਂ ਤਾਂ ਨਹੀਂ ਚੋਕ ਲਾ ਕੇ ਕੋਈ ਇਹਨੂੰ,
ਉਹ ਉਸਤਾਦ ਪੂਰੇ ਲਾਤੇ ਪੈਸੇ ਹੁਣ ਤੇਰੇ।
ਹਾਂ ਨਾ ਨਾ ਯਾਰ
ਨਹੀਂ
ਮਾਗਰੋਂ ਤਾਂ ਨਹੀਂ ਚੋਕ ਲਾ ਕੇ ਇਹਨੂੰ ਕੋਈ।
ਨਾ ਆਪਾਂ ਚੌਕ ਵਾਲੀ ਗੱਲ ਨਹੀਂ ਯਾਰ ਹੈਗੀ। ਆਪਾਂ ਪਹਿਲਾਂ ਤੁਸੀਂ ਖੜੇ ਹੋ
ਚੰਗੀ ਨਹੀਂ ਗੱਲ।
ਮੈਨੂੰ ਚੋਕ ਲੱਗੀ ਲੱਗਦੀ ਹੈ ਕੋਈ।
ਤੁਹਾਡੇ ਤੁਹਾਡਾ ਹੀ ਹੋ ਇਹ ਨਹੀਂ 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 ਚੌਕ ਕੋਈ ਨਹੀਂ ਯਾਰ ਆਪਾਂ ਸੋਨੂੰ ਦੇ ਕੇ ਖੁਸ਼ ਸੌ ਲੱਗੇ ਬਾਈ ਵੀਰੇ ਯਾਰ ਹੁਣ ਤੂੰ ਆਪ ਹੀ ਦੇਖ ਲੈ ਚੀਜ਼ ਵੀ ਦੇਖ ਲਿਆ ਕਰ ਖਾਣ ਯਾਰ ਤੂੰ ਆ ਹਾਂ, ਨਹੀਂ ਮੁੱਲ ਲੱਗਿਆ ਹੁੰਦਾ ਮੈਂ ਤੈਨੂੰ ਉਹਦੀ ਫੜਾ।
ਹਾਂ ਨਹੀਂ ਤਾਂ ਫਿਰ ਨਹੀਂ ਕਾਹਦੇ ਪਿੱਛੇ ਰੱਖਦਾ ਹੈ? ਨਹੀਂ ਕਾਹਦੇ ਪਿੱਛੇ ਰੱਖਦਾ ਹੈ? ਉਹ ਚੀਜ਼ ਦੇ ਮੁੱਲ ਲਾਇਆ। ਜਾ ਯਾਰ ਇਹ ਤਾਂ ਤੇਰੀ ਗੱਲ ਹੀ ਨਹੀਂ ਚੰਗੀ ਹੈਗੀ।
ਉਰੇ ਖੜਾ ਉਧਰ
ਹਾਂ
ਬਸ ਦੇ ਦਿਓ ਪੈਸੇ ਬਾਈ ਓਏ।
ਉਹ ਯਾਰ ਪੈਸੇ ਲੈ ਲਾਂਗੇ ਵੀਰੇ, ਤੁਸੀਂ ਪੈਸੇ ਦਾ ਨਹੀਂ ਭਜਦੇ, ਪੈਸੇ ਤਾਂ ਫੇਰ।
ਹੁਣ ਪੰਜ ਸੌ ਪਿੱਛੇ ਬੱਕਰੀਆਂ ਨਹੀਂ ਵੇਚ ਰਿਹਾ।
ਨਹੀਂ ਪੰਜ ਸੌ ਰੁਪਏ ਮੈਂ ਇਹਨਾਂ ਨੂੰ ਜਮੇ ਲਾਸਟ ਹੀ ਦੱਸਤਾ ਯਾਰ, ਇਹ ਕਹਿੰਦਾ ਜਮੇ ਦੱਸ, ਜਮੇ ਦੱਸ, ਫੇਰ ਵੀ ਨਾ।
ਆ ਤਾਂ ਆ ਤਾਂ ਈਦੂ ਤੇਰੀ।
ਫੇਰ ਅੜਤਾਲੀ ਕਹਿਣਾ ਸੀ, ਜੇ ਸੰਤਾਲੀ ਉਹ ਲੈਣਾ
ਹਾਂ
ਅੜਤਾਲੀ ਵੀ ਕਿਹਾ ਸੀ ਫਿਰ ਮੈਂ ਤਾਂ।
ਤੂੰ ਸੰਤਾਲੀ ਤੇ ਆ ਗਿਆ।
ਲੈ ਫੜ।
ਨਹੀਂ ਤਾਂ
ਓਏ ਵੀਰੇ ਹੁੰਦਾ ਬਹੁਤ ਕੁਛ ਹੈ ਯਾਰ, ਕਿਰਾਏ ਪੈ ਜਾਂਦੇ ਆ ਭੈਣ ਨਾਲ ਕੋਈ ਨਹੀਂ।
ਨਹੀਂ ਤੂੰ ਵਧੀਆ ਗੱਲ ਨਹੀਂ ਹੈ।
ਵਧੀਆ ਤਾਂ ਹੁਣ ਤੂੰ ਦੇਖ, ਤੂੰ ਅੜੀ ਕਰਦਾ ਬਾਈ।
ਮੈਂ ਕੀ ਦੇ ਮੈਂ ਅੜੀ ਕਰਦਾ।
ਵੀਰੇ ਬੱਚਾ ਮੈਂ ਬੱਚਾ ਵੀ ਪਲਿਆ ਪਿਆ ਉਹ ਕਿਵੇਂ ਕਿੰਨੇ ਤੋਂ ਕਿੰਨੇ ਹੈ?
ਉਹਦਾ ਲਿਖਾਈ ਕਰਾ ਦੇਣਗੇ, ਲਿਖਾਈ ਕਰਾ ਦੇ। ਉਹ ਤਾਂ ਉੱਥੇ ਹੀ ਹੋ ਗਏ ਚਾਰ ਸੌ ਹੋਏ ਪੈ ਜੂ ਇਹਨਾਂ ਨੂੰ। ਲਿਖਾਈ ਕਰਵਾ ਦੇਣਗੇ। ਤੂੰ ਸੰਤਾਲੀ ਕਹਿੰਦਾ, ਸਾਢੇ ਛਿਆਲੀ ਕਹਿੰਦੇ।
ਉਹ ਲਿਖਾਈ ਦਾ ਦੋ ਸੌ ਰੁਪਈਆ ਯਾਰ, ਕਾਲੇ ਫਿਰ ਰੁਪਈਆ ਇਹਨੂੰ।
ਉਹ ਫਿਰ ਹੁਣ ਲਿਖਾਈ ਕਰਾ ਦੇਣਗੇ, ਇਹ ਹੋਰ ਕਰਨਗੇ ਕੋਈ ਮਾਨ
ਚੱਲ ਹੋ ਗਿਆ, ਚੱਲ ਹੋ ਗਿਆ, ਹੁਣ ਲਿਖਾਈ ਹੁਣ।
ਉਹ ਨਹੀਂ ਮੰਨ
ਚੱਲ
ਬਸ ਲਿਖਾਈ ਕਰਾ
ਬਾਈ ਖੁਸ਼ ਹੋ ਗਏ।
ਵੀਰੇ, ਖੁਸ਼ ਹੋ ਗਈ ਆ ਤੇ
ਚਾਰ ਸੌ।
ਲਿਆ ਦਵੋ ਪੈਸੇ, ਦਵੋ ਜੀ।
ਇੰਨਾ ਮੈਂ ਤਾਈਓ ਟੁੱਟ ਗਿਆ ਜੇ ਖੁਸ਼ ਹੋ ਗਿਆ, ਠੀਕ ਆ ਤੁਹਾਨੂੰ
ਮੈਂ ਦਿੰਦਾ ਬੱਕਰੀਆਂ, ਮੈਂ ਦਿੰਦਾ, ਮੈਂ ਦਿੰਦਾ ਦੇ ਉਹ ਪੈਸੇ,
ਚੱਲ ਦੇ ਪੈਸੇ ਦੇ ਹੁਣ।
ਬਚ ਗਿਆ।
ਲਿਖਾਈ ਕਰਾ ਦੇਣਗੇ ਇਹ।
ਕਿਵੇਂ? ਉਹ ਨਹੀਂ ਲਿਖਾਈ ਨਾਲ ਲਿਖਾਈ ਦਾ ਕੀ ਹੁੰਦਾ ਯਾਰ?
ਉਹ ਲਿਖਾਈ ਕਰਾ ਦਿਆਂਗੇ, ਸੌ ਘੱਟ ਸੰਤਾਲੀ ਚ ਪੈ ਗਈ।
ਨਹੀਂ ਯਾਰ, ਓਏ
ਦੋ ਸੌ ਰੁਪਏ ਪਿੱਛੇ ਆ।
ਹੁਣ ਸੌ ਰੁਪਏ ਪਿੱਛੇ ਭੱਜ ਰਿਹਾ ਗਾ।
ਨਹੀਂ ਯਾਰ,
ਸੌ ਰੁਪਏ ਪਿੱਛੇ ਭੱਜਦਾ।
ਮੈਂ ਤਾਂ ਹਜ਼ਾਰ ਕਹਿਦਾ ਸੀ ਅੜਤਾਲੀ ਚੋਂ, ਠੀਕ ਆ, ਅੜਤਾਲੀ ਚੋਂ ਹਜ਼ਾਰ ਕਹਿਆ ਬਾਈ।
ਇਹਨਾਂ ਨੇ ਤੈਂ ਸੰਤਾਲੀ ਕਿਹਾ, ਅੜਤਾਲੀ ਸੰਤਾਲੀ ਰਹਿ ਗਿਆ, ਇਹ ਛਿਆਲੀ ਦਿੰਦੇ ਆ,
ਹਾਂ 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 ਬਸ ਫਿਰ ਫਰਕ ਨਹੀਂ ਹੈਗਾ ਯਾਰ।
ਸਾਢੇ
ਸਾਢੇ ਛਿਆਲੀ ਕਰਤਾ,
ਹਾਂ
ਛਿਆਲੀ, ਸਾਢੇ ਛਿਆਲੀ।
ਸਾਢੇ ਛਿਆਲੀ,
ਫਰਕ ਫਰਕ ਨਹੀਂ ਹੈਗਾ ਯਾਰ ਫਿਰ।
ਕੀ ਫਰਕ ਹੈਗਾ ਜੋੜੀ ਚ?
ਸਾਢੇ ਛਿਆਲੀ ਕਰਤਾ।
ਫਰਕ ਯਾਰ ਨਹੀਂ ਫਰਕ ਉਹ ਯਾਰ ਇੰਨਾ
ਨਾ ਕੀ ਫਰਕ ਹੈ? ਨਹੀਂ ਕੀ ਫਰਕ ਹੈ?
ਚਲੋ ਪੈਸੇ ਦੋ ਜੀ, ਬਸ ਲਿਆ, ਬਸ
ਕੀ ਫਰਕ ਹੈ?
ਆਏ ਖੜ ਜਾ, ਖਾਣਾ ਖੜ ਜਾ।
ਲਿਆ, ਦੇਵੋ ਦੇਵੋ ਪੈਸੇ, ਦੇਵੋ ਦੇਵੋ ਪੈਸੇ, ਦਿਓ।
ਹੋਰ ਯਾਰ ਆ ਦਿਓ ਜੀ ਪੈਸੇ।
ਓਏ ਮਾਰੂ ਨਹੀਂ ਕਰ
ਲਿਆ ਪੈਸੇ ਦਵੋ ਜੀ, ਫੜੋ, ਲਿਆ ਪੈਸੇ ਆਹ ਫੜੋ।
ਉਹ ਪੈਸੇ ਲੈ ਉਰੇ।
ਮਾਰ ਜਾ, ਇੱਕ ਮਿੰਟ ਖੜ ਜਾ ਯਾਰ, ਉਰੇ ਆ ਜਾ, ਉਰੇ
ਸੌ ਰੁਪਏ ਪਿੱਛੇ ਸੌਦਾ ਹੱਡ ਰਿਹਾ।
ਪੰਜ ਸੌ ਸੌ
ਇਹਨਾਂ ਨੇ ਚੌਂਕੀ ਭਰਨੀ ਆ
ਉਹ ਭੈਣ ਦੀ
ਉਹ ਮੇਰਾ
ਚੌਂਕੀਆਂ ਦੇ ਕੱਲ ਨੂੰ।
ਚੱਲ
ਸੌਦਾ ਕਰ ਜਾ।
ਤਰੀਕ ਨੂੰ ਸਾਰੇ ਆ ਜਾਣਗੇ
ਤੂੰ ਗੱਲਾਂ ਕਰੀ ਜਾਂਦਾ, ਹੁਣ ਪੰਜ ਦੋ ਸੌ ਦਾ ਫਰਕ ਰਹਿ ਗਿਆ ਉਹੀ।
ਆਓ ਦੋ ਦੋ
ਸੌ ਦਾ ਫਰਕ।
ਬਾਈ, ਸੌ ਦਾ
ਕੋਈ ਨਾਲ ਦੇ ਬੰਦੇ ਦੀ ਵੀ ਨਹੀਂ ਜਾਏ ਮੈਂ ਪੈਸੇ
ਸੁਣ, ਸਾਢੇ ਛਿਆਲੀ, ਇੱਕ ਮਿੰਟ ਸੁਣ।
ਬੱਕਰੀ ਦੇ ਰਿਹਾ।
ਮਾਨ ਕਰਿਆ ਹੀ ਜਾਂਦਾ ਬੰਦੇ ਦਾ।
ਹੋ ਗਿਆ।
ਹੋਰ ਉਹ ਜਾਣਦਾ ਹੀ ਨਹੀਂ ਮਾਨ ਕਰਨ।
ਯਾਰ ਬਹੁਤ ਕਰਿਆ ਨਾ, ਕੀ ਕਰਨਾ ਕਰ
ਕੀ ਹੁਣ ਸੌ ਦਾ ਕੀ ਰਹਿ ਗਿਆ? ਮਰਦਾ ਸੌ ਨਾਲ। ਸਾਢੇ ਛਿਆਲੀ ਦੇ ਕੇ ਦੋ ਚਾਰ ਸੌ ਪਊਗਾ, ਸੌ ਘੱਟ ਸੰਤਾਲੀ ਦੀਆਂ ਪੈ ਗਈਆਂ।
ਗੱਲ ਗੱਲ।
ਸਾਰਿਆਂ ਨੂੰ ਹੀ ਪੈਂਦੇ ਆ ਤਾਂ।
ਆ ਜਾ ਉਰੇ ਸ਼ਾਮੇ ਆ ਜਾ, ਭਾਂ ਜੋ ਮੁੜ ਤੋਂ ਮੁੜ ਕੇ ਕਰਤਾ।
ਚੱਲ ਨਿਬੜੀ ਗੱਲ ਬਾਈ।
ਕੋਈ ਨਹੀਂ
ਉਹ ਮਸਾਂ ਬਾਹਲਾ ਹਿੰਦੀ ਬੰਦਾ ਇਹ, ਪਹਿਲਾਂ ਵੀ ਬੱਕਰੀਆਂ ਛੇਤੀ ਦਿੰਦਾ ਨਹੀਂ ਹੈਗਾ।
ਨਾ ਨਾ ਕਾਹਨੂੰ ਦਿੰਦਾ ਯਾਰ।
ਐਂਡੀ ਨਹੀਂ ਬਾਈ ਦਸੇਮ, ਇਹ ਆਪਣੀ ਕੋਈ ਚੀਜ਼ ਫਰਕ ਹੋਵੇ ਆਪਾਂ ਫੇਰ ਉਹ ਕਰ ਚੀਜ਼ ਦੇ।
ਅੱਛਾ,
ਉਹ ਫਿਰ ਸੌ ਦੋ ਸੌ ਵਿੱਚ ਤਾਂ ਨਹੀਂ ਉਹ ਕਰੀਦਾ ਹੁੰਦਾ।
ਹਾਂ ਨਹੀਂ ਫਿਰ ਉਹਦਾ ਹੁਣ ਮੈਂ ਪਹਿਲਾਂ ਹੀ ਤੂੰ ਕਹਿੰਦਾ ਸਹੀ ਦਾ।
ਫਿਰ ਉਹ ਜਿਹਾ ਕੈੜਾ ਰਹਿ ਜੇ, ਫਿਰ ਇਹ
ਹਾਂ
ਹੁਣ ਛੋਟ ਵੀ ਕਰੇਗਾ?
ਛੋੜ ਲਵਾਂਗੇ ਹਜ਼ਾਰ ਤੋਂ
ਸਾਰੇ ਹੀ ਲੈ ਜਾਓ, ਲੈ, ਸਾਰੇ ਹੀ ਲੈ ਜਾਓ ਯਾਰ, ਬੱਕਰੀਆਂ
ਚੱਲ ਨਿਬੜੀ ਬਾਈ ਗੱਲ।
ਛੋੜ, ਹਜ਼ਾਰ ਹਜ਼ਾਰ
ਵੀ ਲੈ ਜਾਓ ਬਾਈ।
ਠੀਕ ਆ, ਇੱਕ ਬੱਕਰੀ ਆ ਸੀਗੀ, ਇੱਕ ਇੱਧਰ ਲੰਘੀ, ਇੱਕ ਉਹ ਲੰਘੀ ਬਾਈ, ਪਰਾਂ ਲੰਘ ਗਈ, ਉਹ ਤਾਂ ਲੈ ਲੂਗੇ ਬੰਦੇ।
ਲਵਾਂਗੇ ਛੋੜ। ਆ ਸੀਗੀ ਇੱਥੇ।
ਠੀਕ ਆ ਬਾਈ, ਧੰਨਵਾਦ।
ਲੈ ਤਾਂ ਕਿਹੜਾ ਜਾਊਗਾ।
ਜਾਣੇ ਦਾ ਕਦਰ।